ਆਹੀ ਪੁਲ ਹੈ ਨਾ ਸੁਣੋ ਉਹ? ਇਹ ਉਹ ਪੁਲ ਹੈ ਵੀ ਜਿੱਥੇ ਐਕਸੀਡੈਂਟ ਹੋਇਆ ਸੀ, ਬਾਰੀ ਵਾਰੀ ਬੱਸ ਦਾ ਐਕਸੀਡੈਂਟ ਹੋਇਆ, ਪਰ ਹਜੇ ਵੀ ਇਹਨੂੰ ਸਹੀ ਨਹੀਂ ਕੀਤਾ। ਤੁਸੀਂ ਦੇਖ ਸਕਦੇ ਹੋ ਵੀ ਟ੍ਰੈਫਿਕ ਤਾਂ ਇਸ ਰੋਡ ਤੇ ਬਹੁਤ ਜ਼ਿਆਦਾ ਹੁੰਦਾ ਗਾ ਤੇ ਐਂ ਉਸ ਦਿਨ ਦਾ ਟਾਈਮ ਸੀਗਾ, ਬਾਰਿਸ਼ ਹੋ ਰਹੀ ਸੀ ਜਦੋਂ ਬੱਸ ਹੈ ਜਿਹੜੀ ਉਸ ਨਾਲੇ ਦੇ ਵਿੱਚ ਗਿਰ ਗਈ ਸੀ। ਚਾਹੀਦਾ ਤਾਂ ਇਹ ਸੀ ਵੀ ਉਹਦੀ ਹਾਲਤ ਹੈ ਜਿਹੜੀ ਉਹ ਸਹੀ ਹੋ ਜਾਵੇ, ਪਰ ਪਤਾ ਨਹੀਂ ਕੀ ਰੀਜ਼ਨ ਹੈ ਵੀ ਅਜੇ ਤੱਕ ਉਸ ਜਿਹੜੇ ਪੁਲ ਹੈ ਉਸ ਨੂੰ ਸਹੀ ਨਹੀਂ ਕੀਤਾ। ਤੇ ਆਪਾਂ ਇਹੀ ਅਪੀਲ ਕਰਦੇ ਹਾਂ ਕਿ ਉਸ ਨੂੰ ਜਲਦੀ ਤੋਂ ਜਲਦੀ ਸਹੀ ਕਰ ਦਿੱਤਾ ਜਾਵੇ ਤਾਂ ਜੋ ਕੋਈ ਹੋਰ ਦੁਰਘਟਨਾ ਨਾ ਹੋਵੇ ਤੇ ਮਤਲਬ ਲੋਕਾਂ ਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਆਪਾਂ ਜਾ ਰਹੇ ਸੀ ਅੱਜ ਬਠਿੰਡਾ ਤੇ ਰਸਤੇ ਦੇ ਵਿੱਚ ਜਿਹੜੇ ਉਹ ਪੁਲ ਸੀਗਾ ਜੀਵਨ ਸਿੰਘ ਵਾਲਾ ਤੇ ਕੋਟਸ਼ਮੀਰ ਦੇ ਵਿਚਕਾਰ ਪੈਂਦਾ ਗਾ, ਉਹਦਾ ਤੁਹਾਨੂੰ ਵਿਊ ਦਿਖਾ ਰਹੇ ਹਾਂ।